ਨਹਿਰ ਦੇ ਵਿੱਚ ਨਾਰੀਅਲ ਤਾਰਨ ਗਏ ਮਾਂ ਪੁੱਤ ਦੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਔਰਤ ਆਪਣੇ ਡੇਢ ਸਾਲਾ ਮਾਸੂਮ ਦੇ ਨਾਲ ਭਾਖੜਾ ਨਹਿਰ ਦੇ ਵਿੱਚ ਗਈ ਸੀ ਨਾਰੀਅਲ ਤਾਰਨ ਅਤੇ ਹੋਰ ਸਮੱਗਰੀ ਤਾਰਨ, ਪਰ ਇਸੇ ਦੌਰਾਨ ਸੰਘਣੀ ਧੁੰਦ ਕਾਰਨ ਇਸ ਨੂੰ ਨਹਿਰ ਦਾ ਕੰਢਾ ਨਹੀਂ ਦਿਖਿਆ ਤੇ ਅਚਾਨਕ ਇਸ ਦਾ ਪੈਰ ਵੀ ਤਿਲਕ ਗਿਆ ਤੇ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਇਹ ਔਰਤ ਅਤੇ ਇਸ ਦਾ ਡੇਢ ਸਾਲਾ ਮਾਸੂਮ ਰੁੜ ਜਾਂਦੇ ਨੇ। ਪਰਿਵਾਰ ਸ਼੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਦੇ ਲਈ ਜਾ ਰਿਹਾ ਸੀ। ਪਿੰਡ ਜਨੇਤਪੁਰ ਕੈਥਲ ਦੀ ਇਹ ਮਹਿਲਾ ਰਹਿਣ ਵਾਲੀ ਦੱਸੀ ਜਾ ਰਹੀ ਹੈ, ਜੋ ਕਿ ਆਪਣੇ ਪਰਿਵਾਰ ਦੇ ਨਾਲ ਅੰਮ੍ਰਿਤਸਰ ਸ਼੍ਰੀ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਹੀ ਸੀ। ਰਾਹ ਦੇ ਵਿੱਚ ਭਾਖੜਾ ਨਹਿਰ ਦੇ ਵਿੱਚ ਉਤਰਦੀ ਹੈ ਅਤੇ ਨਾਰੀਅਲ ਤਾਰਨ ਦੇ ਲਈ ਅਤੇ ਹੋਰ ਸਮੱਗਰੀ ਤਾਰਨ ਦੇ ਲਈ ਨਹਿਰ ਦੇ ਕੰਢੇ ਜਾਂਦੀ ਹੈ ਤੇ ਇਸੇ ਦੌਰਾਨ ਕਿਹਾ ਜਾ ਰਿਹਾ ਹੈ ਕਿ ਪੈਰ ਤਿਲਕ ਗਿਆ ਤੇ ਮਹਿਲਾ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਈ। ਹਾਲਾਂਕਿ ਮਹਿਲਾ ਦੀ ਲਾਸ਼ ਮਿਲ ਚੁੱਕੀ ਹੈ, ਪਰ ਡੇਢ ਸਾਲਾ ਮਾਸੂਮ ਦੀ ਭਾਲ ਅਜੇ ਜਾਰੀ ਹੈ। ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਹੈ, ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਕੈਥਲ ਦੇ ਪਿੰਡ ਜਨੇਤਪੁਰ ਦੀ ਇਹ ਮਹਿਲਾ ਰਹਿਣ ਵਾਲੀ ਸੀ ਅਤੇ ਪਿੰਡ ਕਲਵਾਨੂ ਨੇੜੇ ਇਹ ਹਾਦਸਾ ਵਾਪਰਿਆ, ਜਿੱਥੇ ਭਾਖੜਾ ਨਹਿਰ ਦੇ ਵਿੱਚ ਮਾਂ ਤੇ ਪੁੱਤ ਰੁੜ ਗਏ ਨੇ। ਨਾਰੀਅਲ ਤਾਰਨ ਤੇ ਹੋਰ ਸਮੱਗਰੀ ਤਾਰਨ ਗਏ ਸਨ, ਪਰ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਤੇ ਸੰਘਣੀ ਧੁੰਦ ਕਾਰਨ ਕਿਹਾ ਜਾ ਰਿਹਾ ਹੈ ਕਿ ਕੰਢਾ ਨਹੀਂ ਦਿਖਿਆ ਨਹਿਰ ਦਾ ਤੇ ਇਸੇ ਦੌਰਾਨ ਪੈਰ ਵੀ ਤਿਲਕ ਜਾਂਦਾ ਹੈ ਮਹਿਲਾ ਦਾ ਤੇ ਉਹ ਪਾਣੀ ਦੇ ਤੇਜ਼ ਵਹਾਅ ਦੇ ਵਿੱਚ ਰੁੜ ਗਏ ਨੇ। ਫਿਲਹਾਲ ਡੇਢ ਸਾਲਾ ਮਾਸੂਮ ਬੱਚੇ ਦੀ ਭਾਲ ਜਾਰੀ ਹੈ ਤੇ ਪੁਲਿਸ ਦੇ ਵੱਲੋਂ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਲਾਸ਼ ਨੂੰ ਵਾਰਸਾਂ ਦੇ ਹਵਾਲੇ ਕਰ ਦਿੱਤਾ ਗਿਆ ਹੈ ਤੇ ਡੇਢ ਸਾਲਾ ਮਾਸੂਮ ਬੱਚੇ ਨੂੰ ਗੋਤਾਖੋਰਾਂ ਦੇ ਵੱਲੋਂ ਲੱਭਿਆ ਜਾ ਰਿਹਾ ਹੈ। ਫਿਲਹਾਲ ਇਸ ਦੌਰਾਨ ਗੋਤਾਖੋਰਾਂ ਦਾ ਕੀ ਬਿਆਨ ਸਾਹਮਣੇ ਆਇਆ ਹੈ, ਕਿਸ ਤਰੀਕੇ ਉਹਨਾਂ ਨੂੰ ਮਹਿਲਾ ਮਿਲੀ ਹੈ, ਤੁਹਾਨੂੰ ਬਿਆਨ ਸੁਣਾਉਂਦੇ ਹਾਂ।
ਇਹ ਜੀ ਪਟਿਆਲੇ ਤੋਂ ਸਮਾਣਾ, ਸਮਾਣਾ ਤੋਂ ਪਾਤੜਾਂ, ਪਾਤੜਾਂ ਤੋਂ ਖਨੌਰੀ ਤੇ ਬਾਕੀ ਹਰਿਆਣਾ, ਵੱਖ-ਵੱਖ ਰਾਜਾਂ ਦੇ ਵਿੱਚ ਜਿਹੜੀ ਇਹ ਨਹਿਰ ਜਿਹੜੀ ਇਹ ਜਾਂਦੀ ਹੈ।
ਇਹ ਮਾਮਲਾ ਕੀ ਹੈ ਪੂਰਾ ਜਿਹੜਾ ਇਹ ਹਾਦਸਾ ਵਾਪਰਿਆ?
ਇਹ ਮਾਮਲਾ ਤਕਰੀਬਨ ਇਹ ਹੈ ਵੀ ਅੱਜ ਸਵੇਰੇ ਸਾਨੂੰ ਸਾਢੇ ਕੁ ਛੇ ਵਜੇ ਇੱਕ ਕਾਲ ਆਉਂਦੀ ਹੈ ਵੀ ਇੱਕ ਲੇਡੀਜ਼ ਤੇ ਇੱਕ ਬੱਚਾ ਜਿਹੜਾ ਉਹ ਭਾਖੜਾ ਨਹਿਰ ਦੇ ਵਿੱਚ ਅਚਾਨਕ ਗਿਰ ਗਏ ਨੇ ਤੇ ਉਸ ਤੋਂ ਬਾਅਦ ਗੋਤਾਖੋਰ ਜਿਹੜੇ ਆ ਨਾਲ ਦੀ ਨਾਲ ਇਮੀਡੀਏਟਲੀ ਲੱਗਦੇ ਨੇ। ਲੱਗਣ ਤੋਂ ਬਾਅਦ ਤਕਰੀਬਨ ਅੱਠ ਵਜੇ ਇਹ ਬੋਡੀ ਜਿਹੜੀ ਲੇਡੀਜ਼ ਦੀ ਜਿਹੜੀ ਸ਼ਵ ਹੈਗਾ ਉਸ ਨੂੰ ਪਕੜ ਲਿੱਤਾ ਜਾਂਦਾ ਹੈਗਾ। ਤੇ ਇਹਦੇ ਪਿੱਛੇ ਜਦੋਂ ਅਸੀਂ ਦੇਖਿਆ ਤਾਂ ਕੁਛ ਲੋਕ ਪਬਲਿਕ ਜਿਹੜੇ ਸੀਗੇ ਉਹਨਾਂ ਦੇ ਘਰ ਦੇ ਤੇ ਕੁਛ ਹੋਰ ਬੰਦੇ ਉਹ ਭਾਖੜਾ ਦੇ ਕੰਢੇ ਕੰਢੇ ਜਿਹੜੇ ਆ ਰਹੇ ਸੀਗੇ, ਜਿਨ੍ਹਾਂ ਨੂੰ ਅਸੀਂ ਦੇਖਿਆ ਤੇ ਉਹਨਾਂ ਨੂੰ ਬੁਲਾਇਆ ਤਾਂ ਉਹਨਾਂ ਨੇ ਹੀ ਦੱਸਿਆ ਸਾਨੂੰ ਵੀ ਜਦੋਂ ਪਛਾਣ ਕਰਾਈ ਤਾਂ ਇਹ ਲੇਡੀਜ਼ ਇਹਨਾਂ ਦੀ ਜਿਹੜੇ ਪਰਿਵਾਰ ਵਾਲੇ ਸੀ ਕਹਿੰਦੇ ਵੀ ਸਾਡੀ ਲੇਡੀਜ਼ ਹੈ। ਤੇ ਉਸ ਤੋਂ ਬਾਅਦ ਉਹਨਾਂ ਨੇ ਜਦੋਂ ਇੱਕਦਮ ਰੋਣਾ ਧੋਣਾ ਸ਼ੁਰੂ ਕਰਤਾ, ਕਹਿੰਦੇ ਵੀ ਇੱਕ ਇਹਨਾਂ ਦੇ ਨਾਲ ਬੱਚਾ ਜਿਹੜਾ ਸੀਗਾ ਤੇ ਬੱਚਾ ਲਗਭਗ ਡੇਢ ਤੋਂ ਦੋ ਸਾਲ ਦਾ ਇੱਕ ਬੱਚਾ ਹੈਗਾ ਜਿਹੜਾ ਉਹ ਨਹੀਂ ਮਿਲ ਰਿਹਾ ਹੈਗਾ। ਇਮੀਡੀਏਟਲੀ ਜਿਹੜਾ ਗੋਤਾਖੋਰ ਆਕਸੀਜਨ ਮਾਸਕ ਸਿਲੰਡਰ ਵਾਲੀ ਟੀਮ ਹੈ ਉਹਨਾਂ ਨੂੰ ਅਸੀਂ ਲਗਾਇਆ। ਲਗਾਉਣ ਤੋਂ ਬਾਅਦ ਤਿੰਨ ਤੋਂ ਚਾਰ ਕਿਲੋਮੀਟਰ ਦਾ ਜਿਹੜਾ ਸਫ਼ਰ ਗੋਤਾਖੋਰਾਂ ਨੇ ਕੀਤਾ ਤੇ ਉਸ ਤੋਂ ਬਾਅਦ ਕਿਸੇ ਵੀ ਪ੍ਰਕਾਰ ਦੀ ਸਫਲਤਾ ਜਿਹੜੀ ਉਹ ਨਹੀਂ ਮਿਲੀ। ਪਰ ਪਾਣੀ ਬਹੁਤ ਠੰਡਾ ਹੈਗਾ, ਇਸ ਕਰਕੇ ਜਿਹੜਾ ਬੱਚਾ ਹੈਗਾ ਉਹ ਪਾਣੀ ਦੇ ਤੇਜ਼ ਵਹਾਅ।
ਚੁਸਤੀ, ਫੁਰਤੀ ਤੇ ਜੋਸ਼ ਵਧਾਉਣ ਲਈ ਤੁਸੀਂ ਵੀ ਅੱਜ ਹੀ ਸ਼ੁਰੂ ਕਰੋ X Plus Mardana course. ਕਾਲ ਕਰੋ ਬਿਆਸੀ ਤਿਰਾਸੀ ਜ਼ੀਰੋ ਸੱਠ ਹਜ਼ਾਰ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi T V.